ਸਤਿ ਸ਼੍ਰੀ ਅਕਾਲ ਜੀ, ਮੈਂ ਹਰਜਿੰਦਰ ਸਿੰਘ ਸੁਮੀਟੋਮੋ ਕੈਮੀਕਲ ਤੋਂ। ਆਓ ਇੱਕ ਕਿਸਾਨ ਵੀਰ ਨਾਲ ਮਿਲਦੇ ਹਾਂ ਜਿਨ੍ਹਾਂ ਦੇ ਖੇਤ ਵਿੱਚ ਲੈਂਟੀਗੋ ਦਾ ਟਰਾਇਲ ਆਇਆ ਸੀ। ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਉਹਨਾਂ ਨੂੰ ਇਸ ਪ੍ਰੋਡਕਟ ਦੇ ਕੀ ਰਿਜ਼ਲਟ ਮਿਲੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਜੀ, ਮੈਂ ਗੁਰਲਾਬ ਸਿੰਘ, ਪਿੰਡ ਰਣਜੀਤਗੜ੍ਹ ਬਾਂਦਰਾ।
ਠੀਕ ਹੈ ਜੀ, ਤੁਹਾਡਾ ਮੋਬਾਈਲ ਨੰਬਰ ਸਰ?
99149 18155 ਜੀ।
ਜੀ ਸਰ, ਤੁਸੀਂ ਇਹ ਸਾਡਾ ਪ੍ਰੋਡਕਟ ਵਰਤਿਆ ਸੀਗਾ ਲੈਂਟੀਗੋ।
ਜੀ।
ਤੁਹਾਨੂੰ ਇਹਦਾ ਕੀ ਰਿਜ਼ਲਟ ਮਿਲਿਆ ਔਰ ਅੱਜ ਆਪਾਂ ਕਿੰਨਵੇਂ ਦਿਨ ਤੇ ਇਹ ਰਿਜ਼ਲਟ ਦੇਖ ਰਹੇ ਹਾਂ, ਜਰਾ ਉਹਦੇ ਬਾਰੇ ਦੱਸੋ ਜੀ ਤੁਸੀਂ।
ਅਸੀਂ ਇਹ ਸੋਮੀਟੋਮੋ ਦਾ ਲੈਂਟੀਗੋ ਪ੍ਰੋਡਕਟ ਵਰਤਿਆ ਹੈਗਾ।
ਜੀ ਸਰ।
ਤਕਰੀਬਨ 25 ਦਿਨ ਪਹਿਲਾਂ।
ਠੀਕ ਹੈ ਜੀ।
ਸਾਨੂੰ ਇੱਕ ਖੇਤ ਦੇ ਵਿੱਚ ਵਰਤਿਆ ਸੀ ਅਸੀਂ।
ਹਾਂਜੀ ਹਾਂਜੀ।
ਸਾਨੂੰ ਉਸ ਵਿੱਚ ਨਦੀਨਾਂ ਦੀ ਕੋਈ ਸਮੱਸਿਆ ਨਹੀਂ।
ਤੁਹਾਡੇ ਕਹਿਣ ਮੁਤਾਬਿਕ ਉਹਦੇ ਵਿੱਚ ਖੇਤ ਕਲੀਅਰ, ਆਪਣੇ ਕਿਸੇ ਤਰ੍ਹਾਂ ਦਾ ਵੀ ਕੋਈ ਨਦੀਨ ਨਹੀਂ ਗਾ?
ਬਿਲਕੁਲ clear, ਕੋਈ ਨਦੀਨ ਨਹੀਂ।
ਸਾਫ ਸੁਥਰਾ ਖੇਤ ਹੈ।
ਬਿਲਕੁਲ ਸਾਫ ਸੁਥਰਾ ਜੀ।
ਫਸਲ ਦੇ ਉੱਤੇ ਕੋਈ ਫਰਕ ਇਹਦਾ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ?
ਨਹੀਂ ਜੀ, ਫਸਲ ਸੇਮ ਹੀ ਹੈ।
ਵਧੀਆ ਚੱਲ ਰਿਹਾ?
ਹਾਂ, ਬਹੁਤ ਵਧੀਆ ਚੱਲ ਰਿਹਾ।
ਔਰ ਕਿਸਾਨ ਵੀਰਾਂ ਨੂੰ ਇਸ ਪ੍ਰੋਡਕਟ ਬਾਰੇ ਕੀ ਕਹੋਗੇ ਤੁਸੀਂ?
ਦੇਖੋ ਜੀ, ਹਰ ਕਿਸਾਨ ਨੂੰ ਚਾਹੀਦਾ ਵੀ ਥੋੜਾ ਬਹੁਤ ਅਸੀਂ ਜ਼ਰੂਰ ਇਹਨੂੰ ਵਰਤ ਕੇ ਦੇਖੀਏ।
ਜੀ ਜੀ।
ਜਿੰਨਾ ਕੁ ਵਰਤ ਸਕਦੇ ਹਾਂ।
ਠੀਕ ਹੈ।
ਮੈਂ 30 ਕਿੱਲਿਆਂ ਦੀ ਖੇਤੀ ਕਰ ਰਿਹਾ, ਇਸ ਵਾਰ ਪਹਿਲੀ ਵਾਰ ਵਰਤਿਆ ਤੇ 1 ਕਿੱਲੇ 'ਚ ਅਸੀਂ ਇਹ ਵਰਤਿਆ ਜੀ।
ਠੀਕ ਹੈ।
ਅਗਲੀ ਵਾਰ ਵਧਾਵਾਂਗੇ।
ਠੀਕ ਹੈ ਜੀ, ਧੰਨਵਾਦ, ਮਿਹਰਬਾਨੀ। ਉਮੀਦ ਕਰਦੇ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ।
ਬਹੁਤ।
ਸ਼ੁਕਰੀਆ ਜੀ।